ਲਓ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਆਪਾਂ ਧਨੌਲਾ ਪਸ਼ੂ ਮੰਡੀ ਦੇ ਉੱਤੇ ਪਹੁੰਚੇ ਹੋਏ ਆ ਤੇ ਬਾਈ ਨਾ ਬਹਿੜਾਂ ਲੈ ਕੇ ਆਏ ਨੇ, ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਆ ਬਾਈ?
ਹਾਂਜੀ ਹਾਂ, ਠੀਕ ਹੈ ਬਾਈ।
ਬਾਈ ਜੀ, ਆ ਬਹਿੜ ਆਪਣੀ ਆ?
ਹਾਂਜੀ, ਆਪਣੀ ਹੈ।
ਕਿਹੜੇ ਪਿੰਡ ਤੋਂ ਆਏ ਹੋ ਬਾਈ?
ਸੰਘੇੜੇ ਤੋਂ।
ਸੰਘੇੜਿਆਂ ਤੋਂ ਆਇਆ।
ਹਾਂਜੀ।
ਕਿੰਨਾ ਦੁੱਧ ਆ ਬਾਈ ਆ ਬਹਿੜ ਥੱਲੇ?
ਦੁੱਧ ਹੈਗਾ ਜੀ 15-16 ਲੀਟਰ।
15-16 ਲੀਟਰ ਦੁੱਧ ਆ।
ਹਾਂਜੀ।
ਕਿੰਨਾ ਟਾਈਮ ਸੂਈ ਹੋਈ ਆ ਬਾਈ, ਸੂਣ ਵਾਲੀ ਆ?
ਨਾ, ਗੱਭਣ ਹੈ ਜੀ।
ਗੱਭਣ ਆ ਬਾਈ, ਦੇਖ ਸਕਦੇ ਹੋ ਤੁਸੀਂ।
ਦੂਜਾ ਸੂਆ ਹੈ।
ਕੀ ਡਿਮਾਂਡ ਕਰਦਾ ਬਾਈ ਇਹਦੀ?
ਇਹਦਾ 85,000 ਕਰਦੇ ਜੀ।
85,000 ਰੁਪਏ, ਮਾਨਤਾਨ ਹੋ ਜਾਊਗਾ?
ਹਾਂਜੀ ਹਾਂ, ਮਾਨਤਾਨ ਹੋ ਜੂਗਾ ਜੀ।
ਠੀਕ ਆ। ਦੁੱਧ ਦੀ ਕੀ ਹੋਈ?
ਹੈ ਜੀ?
ਦੁੱਧ ਕਿੰਨਾ ਕੱਢਦੀ ਹੈਗੀ?
ਦੁੱਧ ਕੱਢਣ ਦੀ 16-17 ਲੀਟਰ।
ਕਿੰਨਵੇਂ ਸੂਏ ਹੋਊਗੀ ਹੁਣ?
ਦੂਜਾ ਸੂਆ ਜੀ।
ਦੂਜਾ ਸੂਆ। ਨੰਬਰ ਬੋਲ ਦੇ ਬਾਈ ਆਪਣਾ।
98769 ਜੀ।
ਠੀਕ ਹੈ ਜੀ।
28325।
ਆਹ ਨੰਬਰ ਆ ਬਾਈ। ਬਾਈ ਦਾ ਪਿੰਡ ਹੈਗਾ ਸੰਘੇੜਾ। ਬਾਈ ਅੱਜ ਖੜਾ ਧਨੌਲਾ ਪਸ਼ੂ ਮੰਡੀ ਦੇ ਉੱਤੇ ਤੇ ਬਾਈ ਨੂੰ ਕਾਲ ਜ਼ਰੂਰ ਕਰ ਲਿਓ ਜੇ ਕਿਸੇ ਵੀਰ ਨੇ ਬਹਿੜ ਲੈਣੀ ਆ। ਠੰਡੀ ਸੀਲ ਵਹਿੜ ਆ ਬਾਈ, ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਗੱਭਣ ਹੈਗੀ ਆ।
ਕੱਢਾਂ ਬਾਹਰ ਕੱਢ।
ਕਿੰਨਾ ਟਾਈਮ ਰਹਿੰਦਾ ਬਾਈ ਸੂਣ ਦਾ?
ਇਹਦੇ 15 ਦਿਨ ਰਹਿ ਗਏ ਬਾਈ।
15 ਦਿਨ ਸੂਣ ਦੇ ਰਹਿ ਗਏ, ਦੇਖ ਸਕਦੇ ਹੋ ਤੁਸੀਂ ਬਾਈ। ਇੱਕ ਵਹਿੜ ਆ ਗਈ ਬਾਈ, ਇਹਦੀ ਕੀ ਡਿਟੇਲ ਆ ਗਈ?
ਇਹਦਾ 55,000 ਹੈ ਜੀ।
55,000 ਰੁਪਿਆ। ਦੁੱਧ ਦੀ ਕੀ ਪੋਜੀਸ਼ਨ ਇਹਦੀ?
ਦੁੱਧ ਦੇ ਦੂ ਜੀ 12-13 ਲੀਟਰ ਦੇ।
ਕਿੰਨਵੇਂ ਸੂਏ ਆ ਬਾਈ ਇਹ?
ਇਹ ਹੋ ਗਈ ਜੀ ਦੂਜੇ ਸੂਏ।
ਇਹ ਦੂਜੇ ਸੂਏ ਆ ਬਾਈ, ਦੇਖ ਸਕਦੇ ਹੋ। ਇਹਦੇ ਮਗਰ ਕੀ ਆ ਬਾਈ?
ਮਗਰ ਕੁਛ ਨਹੀਂ ਬਾਈ, ਗੱਭਣ ਹੈ ਜੀ।
ਇਹ ਗੱਭਣਾ ਹੈ ਬਾਈ। ਠੀਕ ਆ ਬਾਈ। ਪਿੰਡ ਤੇਰਾ ਸੰਘੇੜਾ ਹੀ ਆ ਨਾ?
ਹਾਂਜੀ, ਹਾਂ,
ਦੋਨੇ ਬੈੜਾਂ ਬਈ ਆ ਬਾਈਆਂ ਦੀ ਨਹੀਂ ਹੈਗੀਆਂ, ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਵੀਰ ਨੇ ਬੈੜਾਂ ਲੈਣੀਆਂ ਨੇ, ਬਾਈ ਕੋਲੇ ਬੈੜਾਂ ਬਹੁਤ ਵਧੀਆ। ਕਿਹੜੀ ਬੈੜ ਵੱਜਦੀ ਆ ਬਾਈ ਇਹ?
ਕਿਹੜੀ? ਇਹ HF ਹੈ ਜੀ।
HF ਬੈੜ ਵੱਜਦੀ ਆ ਬਾਈ। ਜੇ ਕਿਸੇ ਵੀਰ ਨੇ ਲੈਣੀਆਂ ਨੇ, ਬਾਈ ਕੋਲੇ ਦੋ ਬੈੜਾਂ ਨੇ। ਬਾਈ ਦਾ ਪਿੰਡ ਹੈਗਾ ਸੰਘੇੜਾ, ਨੰਬਰ ਤੁਹਾਨੂੰ ਦੱਸ ਹੀ ਦਿੱਤਾ। ਓਕੇ ਬਾਈ। ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਆ ਬਾਈ?
ਹਾਂਜੀ ਹਾਂਜੀ, ਵਧੀਆ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਆਪਣਾ ਪਿੰਡ ਰਾਜੀ ਹੈ ਬਾਈ।
ਰਾਜੀ ਆ ਪੰਧੇਰ ਹੈ?
ਹਾਂਜੀ ਹਾਂਜੀ।
ਇਹ ਮੱਝ, ਇਹਦੀ ਬਹਿੜ ਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਹੈ ਬਾਈ, 15-16 ਕਿਲੋ ਦੁੱਧ ਹੈ।
ਠੀਕ ਆ ਬਾਈ।
ਘਰ ਦੀ ਗਾਂ ਕੀ, ਹੋ ਗਏ 25 ਕੁ ਦਿਨ ਸੂਈ ਨੂੰ।
ਠੀਕ ਆ ਬਾਈ।
ਤੇ ਘਰੇ ਆ ਕੇ ਵੀ ਚੋ ਕੇ ਲਿਆ ਸਕਦਾ ਜਿਹਨੇ ਕੋਈ ਚੋ ਕੇ।
ਦੁੱਧ ਕਿੰਨਾ ਬਾਈ?
15 ਕਿਲੋ ਦੁੱਧ ਹੈਗਾ ਹੁਣ।
15 ਕਿਲੋ ਦੁੱਧ ਆ ਬਾਈ। ਕਿੰਨਵੇਂ ਸੂਏ ਆ ਹੁਣ ਇਹ?
ਇਹ ਦੂਜੇ ਹੈ ਵੀਰੇ।
ਦੇਖ ਸਕਦੇ ਹੋ ਵੀ, ਆਰਡਰ ਚੈੱਕ ਕਰ ਸਕਦੇ ਹੋ ਗਾਈ ਦਾ। ਕਿਹੜੀ ਗਾਂ ਵੱਜਦੀ ਆ ਬਾਈ ਇਹ?
ਇਹ ਕ੍ਰਾਸ ਕਹਿੰਦੇ ਨੇ, ਕ੍ਰਾਸ ਮਿਕਸ।
ਕ੍ਰਾਸ ਕ੍ਰਾਸ ਆ?
ਕ੍ਰਾਸ ਹੀ ਹੈਗੀ।
ਕ੍ਰਾਸ, ਠੀਕ ਆ ਬਾਈ। ਲੋ ਬਾਈ, ਦੇਖ ਸਕਦੇ ਹੋ ਤੁਸੀਂ, ਬਹਿੜ ਬਹੁਤ ਵਧੀਆ, ਠੰਡੀ ਸੀਲ ਆ। ਮਗਰ ਇਹਦੇ ਬਾਈ ਕੀ ਆ?
ਬੱਚਾ ਹੈ ਬਾਈ।
ਬੱਸਾ ਬਾਈ ਮਗਰ। ਦੁੱਧ ਦੱਧ ਨੂੰ ਕਿਵੇਂ?
ਦੁੱਧ ਨੂੰ ਪੂਰੀ ਵਧੀਆ, ਠੰਡੀ ਸੀਲ ਹੈ, ਆਪਣੀ ਗਾਰੰਟੀ ਹੈਗੀ। ਦੋ ਦੋ ਚਾਰ ਡੰਗ ਚੋ ਸਕਦਾ ਆਪਣੇ ਘਰੇ ਜਾ ਕੇ ਬੰਦਾ।
ਨੰਬਰ ਬੋਲ ਦੇ ਬਾਈ।
ਨੰਬਰ 90238 14380।
ਠੀਕ ਆ ਬਾਈ, ਆਹ ਨੰਬਰ ਆ, ਬਹਿੜ ਦੇਖ ਸਕਦੇ ਹੋ ਤੁਸੀਂ।
65,000 ਰੁਪਏ ਕਰਦੇ।
65,000 ਰੁਪਏ।
ਰਾਜੀ ਆ ਜੀ ਪਿੰਡ ਤੋਂ।
ਪਿੰਡ ਰਾਜੀ ਆ।
ਡੰਡੇ ਤੋਂ ਡਰੂ ਐਂ ਦਾ ਫਿਰ ਤੂੰ
ਆਈ ਬਹਿ ਜਾ, ਚਾਹੇ ਮਾਰੀ ਜਾ ਧਾਰਾਂ ਆ।
ਐ ਲਾ ਦੂ।
ਆ ਤੂੰ ਫਿਰ ਕੀ ਹੁੰਦਾ?
ਲਓ ਬਾਈ, ਕਰ ਲਓ ਬਾਈਆਂ ਨੂੰ ਕਾਲ। ਬਾਈ ਕੋਲੇ ਬਹਿੜ ਬਹੁਤ ਵਧੀਆ, ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ। ਓਕੇ ਬਾਈ, ਧੰਨਵਾਦ। ਲਓ ਬਾਈ ਜੀ, ਇੱਕ ਬਹਿੜ ਤੁਹਾਨੂੰ ਹੋਰ ਦਿਖਾਉਣੇ ਆ। ਇਹ ਕਿਹੜੀ ਰਾਠੀ ਹੈ ਬਾਬਾ ਇਹ?
ਰਾਠੀ ਹੈ ਜੀ।
ਠੀਕ ਹੈ। ਕਿਹੜਾ ਪਿੰਡ ਆ ਬਾਬਾ?
ਵੱਡੀ ਵੀਰ ਜੀ।
ਵੱਡੀ ਵੀਰ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਇਹ?
ਇਹ ਆਪਣਾ ਸੰਗਰੂਰ ਜ਼ਿਲ੍ਹੇ ਜੀ।
ਸੰਗਰੂਰ ਜ਼ਿਲ੍ਹੇ ਵਿੱਚ। ਇਹ ਕੀ ਡਿਟੇਲ ਆ ਬਾਬਾ ਇਹ ਬਹਿੜ ਦੀ?
ਇਹਦੀ 60,000 ਮੁੱਲ ਹੈ ਜੀ।
60,000 ਰੁਪਏ ਮੁੱਲ ਆ। ਦੁੱਧ ਦਾ ਕੀ ਉਹ ਇਹਦਾ?
12 ਲੀਟਰ ਦੁੱਧ ਆ ਜੀ ਹੁਣ।
12 ਲੀਟਰ ਦੁੱਧ ਆ ਬਾਈ, ਦੇਖ ਸਕਦੇ ਹੋ ਤੁਸੀਂ।
ਘਰੋਂ ਮਿਣ ਕੇ ਦੇਵਾਂਗੇ।
ਕਰ ਸਕਦੇ ਹੋ ਬਹਿੜ ਦਾ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਬਾ?
ਅੱਜ 10 ਦਿਨ ਹੋ ਗਏ ਜੀ।
10 ਦਿਨ ਸੂਈ ਨੂੰ ਹੋ ਗਏ। ਦੁੱਧ ਕਿੰਨਾ ਦੱਸਿਆ?
12 ਲੀਟਰ ਜੀ।
12 ਲੀਟਰ ਦੁੱਧ ਆ ਬਾਈ। ਤੇ ਨੰਬਰ ਯਾਦ ਆ ਬਾਬਾ ਕੋਈ?
ਨਾ, ਨੰਬਰ ਤਾਂ ਨਹੀਂ ਯਾਦ ਬਾਈ।
ਨੰਬਰ ਯਾਦ ਨਹੀਂ, ਹੁਣ ਫਿਰ ਕਿਵੇਂ ਕਰੀਏ?
ਹੂੰ।
ਕੋਈ ਐਡਰੈਸ ਦੇ ਦੇ ਜਮਾ ਤੇਰੇ ਘਰ ਦਾ, ਜਮਾ ਜਿਹੜਾ ਲਵੇ ਵਗ ਜੇ ਬੰਦਾ।
ਭਾਗੂ ਬਿੱਟ ਵਾਲੀ ਸਾਈ ਕੋਲੇ ਆ ਜਾਓ ਵੀਰੇ।
ਕਿਹੜੀ?
ਭਾਗੂ ਬਿੱਟ ਵਾਲੀ ਸਾਈ ਕੋਲੇ।
ਠੀਕ ਆ ਬਾਈ, ਦੇਖ ਸਕਦੇ ਹੋ ਜੇ ਕਿਸੇ ਵੀਰ ਨੇ ਬਹਿੜ ਲੈਣੀ ਆ।
ਹਾਂ।
ਹਨਾ, ਬਾਬੇ ਨਾਲ ਜਾ ਕੇ ਪਿੰਡ ਗੱਲਬਾਤ ਕਰ ਸਕਦਾਗਾ।
ਲੰਬਰਦਾਰ ਰੋਹੀ ਮੇਰਾ ਨਾਮ ਹੈ।
ਰਾਠੀ ਗਾਂ ਬਾਈ ਪੂਰੀ ਵਧੀਆ।
ਪਿੰਡੋਂ ਲਿਆ ਸਕਦਾ ਹੈ।
ਪਿੰਡੋਂ ਚੋ ਕੇ ਲਿਆ ਸਕਦਾਗਾ?
ਹਾਂ।
ਠੀਕ ਆ ਬਾਈ, ਬਾਬਾ ਕਹਿੰਦਾ ਚੋ ਕੇ ਵੀ ਲਿਆ ਸਕਦਾ। ਅੱਜ ਬਾਬਾ ਖੜਾ ਧਨੌਲਾ ਪਸ਼ੂ ਮੰਡੀ ਤੇ, 27 ਤਰੀਕ। ਚਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਬਾਈ ਖੀਵਾ ਕਲਾਂ।
ਖੀਵਾ ਤੋਂ ਆਇਆ ਬਾਈ। ਇਹ ਬਹਿੜ ਆਪਣੀ ਆ ਬਾਈ?
ਹਾਂਜੀ ਹਾਂ।
ਕੀ ਰੇਟ ਰੂਟ ਆ ਬਾਈ ਇਹਦਾ?
ਮੁੱਲ 30 ਰੁਪਏ, 30,000 ਆ ਜੀ।
30,000, ਠੀਕ ਆ ਬਾਈ, ਮੁੱਲ 30,000 ਆ ਬਾਈ। ਮਾਨਤਾਨ ਹੋ ਜਾਊਗਾ ਬਾਈ?
ਹੋ ਜੂ, ਮੌਕੇ ਤੇ ਹੋ ਜੂ।
ਠੀਕ ਆ। ਦੁੱਧ ਦੱਧ ਦੀ ਕੀ ਪੋਜੀਸ਼ਨ ਆ ਬਾਈ?
ਦੁੱਧ 12 ਲੀਟਰ ਆ।
12 ਲੀਟਰ ਦੁੱਧ ਆ ਬਾਈ, ਦੇਖ ਸਕਦੇ ਹੋ ਤੁਸੀਂ। ਇਹ ਕਿਹੜੀ ਬਹਿੜ ਵੱਜਦੇ ਆ ਬਾਈ? ਰਾਠੀ?
ਰਾਠੀ ਜੀ ਆ ਬਾਈ।
ਰਾਠੀ ਬਾਈ। ਤੇ ਦੁੱਧ ਕਿੰਨਾ ਦੱਸਿਆ?
12 ਲੀਟਰ।
12 ਲੀਟਰ ਦੁੱਧ ਆ। ਕਿੰਨਵੇਂ ਸੂਏ ਹੋ ਗਏ ਬਾਈ ਇਹ? ਤੀਜੇ ਸੂਏ ਆ ਬਾਈ, ਦੇਖ ਸਕਦੇ ਹੋ ਤੁਸੀਂ।
ਤੀਜੇ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਆਰਡਰ ਚੈੱਕ। ਕਿੰਨੇ ਦਿਨ ਹੋ ਗਏ ਬਾਈ ਨੂੰ ਸੂਈ ਨੂੰ?
ਮਹੀਨਾ ਹੋ ਗਿਆ।
3 ਮਹੀਨੇ ਸੂਈ ਨੂੰ।
ਤਿੰਨ ਮਹੀਨੇ ਹੋ ਗਏ।
ਰੇਟ ਕੀ ਕਰਦੇ ਹੋ ਬਾਈ ਇਹਦਾ?
30,000।
30,000 ਰੁਪਏ ਰੇਟ ਆ ਬਾਈ। ਮਾਨਤਾਨ ਬਾਈ ਕਹਿੰਦੇ ਹੋ ਜਾਊਗਾ। ਪਿੰਡ ਬਾਈਆਂ ਦਾ ਖੀਵਾ ਗਾ। ਮੋਬਾਈਲ ਨੰਬਰ ਬਾਈ ਆਪਣਾ?
97799।
ਠੀਕ ਆ ਬਾਈ।
97799 75293।
ਠੀਕ ਆ ਬਾਈ। ਆਹ ਨੰਬਰ ਆ ਬਾਈ ਬਾਈਆਂ ਦਾ, ਜੇ ਕਿਸੇ ਵੀਰ ਨੇ ਬਹਿੜ ਲੈਣੀ ਆ ਤਾਂ ਬਾਈਆਂ ਨੂੰ ਕਾਲ ਜ਼ਰੂਰ ਕਰ ਲਿਓ। ਮਾਨਤਾਨ ਬਾਈ ਕਰ ਦੇਣਗੇ। ਘਰੋਂ ਵੀ ਲਿਜਾ ਸਕਦਾ ਬਾਈ ਜੇ ਕਿਸੇ ਵੀਰ ਨੇ ਲਿਜਾਣੀ ਹੈਗੀ ਨਾ। ਵਧੀਆ ਠੰਡੀ ਸੀਲ ਗਾਂ ਦੀ ਬਾਈ। ਓਕੇ ਵੀਰੇ, ਧੰਨਵਾਦ। ਓ ਬਾਈ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਾਈਵ ਬੈੜ ਦਿਖਾਉਣੇ ਆ ਇੱਕ ਬੈੜ, ਦੇਖ ਸਕਦੇ ਹੋ ਤੁਸੀਂ, ਬੈੜ ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਹੜੇ ਪਿੰਡ ਤੋਂ ਆਏ ਹੋ?
ਜੋਗਾ ਜੋਗਾ।
ਬਾਈ ਜੋਗੇ ਪਿੰਡ ਤੋਂ ਆਇਆ ਬਾਈ। ਬਾਈ ਕੀ ਡਿਟੇਲ ਆ ਗਾਂ ਦੀ ਇਹਦੀ?
ਇਹ ਦੂਜੇ ਸੂਏ 18 ਲੀਟਰ ਦੁੱਧ ਹੈ।
ਠੀਕ ਆ ਜੀ।
ਮਗਰ ਬੱਚਾ।
ਮਗਰ ਬੱਸਾ। ਮੁੱਲ ਕੀ ਕਰਦੇ ਹੋ ਜੀ?
85,000।
85,000 ਰੁਪਏ ਮੁੱਲ ਆ ਬਾਈ। ਆਰਡਰ ਚੈੱਕ ਕਰ ਸਕਦੇ ਹੋ ਬਹਿੜ ਦਾ ਤੁਸੀਂ, ਬਹਿੜ ਬਹੁਤ ਵਧੀਆ ਗੀ। ਮਾਨਤਾਨ ਹੋ ਜਾਊਗਾ ਬਾਈ?
ਹਾਂ ਹਾਂ, ਕਰਦੇ ਹਾਂ ਗੱਲ।
ਮਾਨਤਾਨ ਹੋ ਜਾਊਗਾ ਬਾਈ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
9 ਦਿਨ ਹੋ ਗਏ।
9 ਦਿਨ। ਕਿੰਨਵੇਂ ਸੂਏ ਆ ਇਹ?
ਦੂਜੇ ਦੂਜੇ।
ਦੁੱਧ ਦਾ ਕਿਵੇਂ ਰਿਕਾਰਡ ਇਹਦਾ?
18 ਲੀਟਰ ਹੈ ਇਹਦੇ ਥੱਲੇ।
18। ਕਿੰਨਵੇਂ ਸੂਏ ਹੋਊਗੀ ਹੁਣ ਇਹ, ਤੀਜੇ?
ਦੂਜੇ ਦੂਜੇ।
ਦੂਜੇ। ਮਾਨਤਾਨ ਹੋ ਜੂਗਾ ਚੋਂ?
ਹਾਂ ਹਾਂ, ਮਾਨਤਨ ਕਰ 98727 56502।
ਠੀਕ ਹੈ, ਨੰਬਰ ਬੋਲ ਦੇ ਬਾਈ ਆਪਣਾ। ਠੀਕ ਹੈ ਬਾਈ। ਆਹ ਨੰਬਰ ਆ ਬਾਈ, ਬਾਈ ਦਾ ਪਿੰਡ ਹੈਗਾ ਜੋਗਾ। ਜੇ ਕਿਸੇ ਵੀਰ ਨੇ ਬਹਿੜ ਲੈਣੀ ਆ, ਹੋਰ ਵੀ ਬਹਿੜਾਂ ਹੁੰਦੀਆਂ ਬਈ ਆਪਣੇ?
ਨਾ ਨਾ ਨਾ, ਮੇਰੇ ਘਰ ਦੀ ਹੈ।
ਵੈਸੇ ਘਰ ਦੀ ਆ। ਠੀਕ ਆ ਬਾਈ, ਦੇਖ ਸਕਦੇ ਹੋ, ਬਾਈ ਨੂੰ ਕਰ ਲਓ ਕਾਲ ਬਾਈ। ਮੰਗ ਰਹੇ ਤੇ ਕੀ ਆ ਬਾਈ?
ਬੱਚਾ।
ਬੱਸਾ ਬਾਈ, ਦੇਖ ਸਕਦੇ ਹੋ ਤੁਸੀਂ। ਜੇ ਕਿਸੇ ਵੀਰ ਨੇ ਬਹਿੜ ਲੈਣੀ ਆ, ਬਹਿੜ ਬਾਈ ਕੋਲੇ ਬਹੁਤ ਵਧੀਆ, ਬਾਈ ਨੂੰ ਕਾਲ ਜ਼ਰੂਰ ਕਰ ਲਿਓ ਬਾਈ। ਓਕੇ ਵੀਰ ਜੀ, ਧੰਨਵਾਦ।